ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਪਿੰਡ ਮੀਂਹ ਤਾਂ ਨਹੀਂ ਪਿਆ, ਪਰ ਹਨੇਰੀ ਵਗਾ ਵਗਾ ਕੇ ਬਹੁਤ ਬੁਰਾ ਹਾਲ ਕਰਿਆ ਪਿਆ ਹੈ। ਤੇ ਇੱਧਰ ਸਾਡੀ ਜੋਤ ਮੈਡਮ, ਇਹਨੂੰ ਬਿਮਾਰ ਹੋਣ ਤੋਂ ਬਚਾਉਣ ਲਈ ਅਸੀਂ ਲਵਾ ਲਏ ਨੇ ਜੀ ਫੋਗਰ, ਤੇ ਕੱਚੇ ਥਾਂ ਵਿੱਚ ਹੀ ਲਵਾ ਲਏ ਨੇ। ਚਿੱਕੜ ਤਾਂ ਵੈਸੇ ਨਹੀਂ ਹੋਇਆ ਇੰਨਾ, ਸਾਨੂੰ ਐਂ ਵੀ ਚਲੋ ਠੀਕ ਰਵੇ। ਤੇ ਪਰਿਵਾਰ ਵਿੱਚ ਉਂਝ ਵੀ ਕਦੇ ਕੋਈ ਬਿਮਾਰ ਹੋ ਜਾਂਦਾ, ਕਦੇ ਕੋਈ, ਤੇ ਟੈਨਸ਼ਨ ਜਿਹੀ ਹੋਈ ਪਈ ਹੈ। ਤੇ ਇਸ ਦੇ ਚੱਲਦੇ ਮੈਂ ਸੋਚਿਆ ਵੀ ਚਲੋ ਟੈਨਸ਼ਨ ਨੂੰ ਮਾਰੋ ਗੋਲੀ, ਦਿਮਾਗ ਨੂੰ ਠੰਡਾ ਕਰਦੇ ਹਾਂ। ਤੇ ਪਾਣੀ ਵਿੱਚ ਪਾ ਕੇ ਪੀਤਾ ਜੀ ਆਪਾਂ ਬ੍ਰਹਮੀ, ਤੇ ਹੋ ਸਕਦਾ ਇਹਦੇ ਨਾਲ ਮੇਰੇ ਵਾਲ ਵੀ ਕਾਲੇ ਹੋ ਜਾਣ। ਇਸ ਤੋਂ ਬਾਅਦ ਮੈਂ ਸੋਚਿਆ ਕਿ ਬੱਚਿਆਂ ਨੂੰ ਕੁਛ ਖਵਾਉਣੇ ਹੈਗੇ, ਤੇ ਮੈਨੂੰ ਮਿਲ ਗਿਆ ਜੀ ਇਹ ਸੇਵੀਆਂ। ਇਹਨੂੰ vermicelli ਕਹਿੰਦੇ ਨੇ ਤੇ ਅਸੀਂ ਇਹਨੂੰ ਕਹਿੰਦੇ ਹੁੰਦੇ ਹਾਂ ਜੀ ਟੱਲੀ ਵਾਲੀਆਂ ਸੇਵੀਆਂ। ਇਹ ਟੱਲੀ ਵਾਲੀਆਂ ਸੇਵੀਆਂ ਦਾ ਨਾਮ ਪਹਿਲੀ ਵਾਰ ਮੈਂ ਸੁਣਿਆ ਸੀ ਮੇਰੇ ਨਾਨਕੇ ਪਿੰਡ, ਤੇ ਬਾਅਦ ਵਿੱਚ ਮੈਨੂੰ ਪੈਕਟ ਦੇਖ ਕੇ ਪਤਾ ਲੱਗਿਆ ਕਿ ਇਹਨੂੰ vermicelli ਕਹਿੰਦੇ ਨੇ। ਪਹਿਲਾਂ ਅਸੀਂ ਟੱਲੀ ਵਾਲੀਆਂ ਸੇਵੀਆਂ ਕਹਿੰਦੇ ਹੁੰਦੇ ਸੀ। ਇਹਦੇ ਲਈ ਆਪਾਂ ਪਾ ਲਿਆ ਥੋੜ੍ਹਾ ਜਿਹਾ ਘਿਓ ਤੇ ਪਾ ਲਈਏ ਜੀ ਇੱਕ ਬਾਟੀ ਪਾ ਲਈ ਆਪਾਂ ਇਹਨਾਂ ਸੇਵੀਆਂ ਦੀ, vermicelli ਦੀ। ਘਿਓ ਇਹਦੇ ਲਈ ਕੋਈ ਜ਼ਰੂਰੀ ਨਹੀਂ ਹੈਗਾ ਬਾਹਲਾ ਪਾਉਣਾ, ਸਿਰਫ ਇਹਨਾਂ ਨੂੰ ਆਪਾਂ ਫਰਾਈ ਕਰਨਾ, ਹਲਕਾ ਹਲਕਾ ਬਰਾਊਨ ਕਰਨਾ। ਇਹਦੇ ਲਈ ਆਪਾਂ ਨੂੰ ਥੋੜ੍ਹਾ ਜਿਹਾ ਘਿਓ ਬਹੁਤ ਆ। ਮੈਨੂੰ ਸੇਵੀਆਂ ਥੋੜ੍ਹੀਆਂ ਲੱਗੀਆਂ, ਮੈਂ ਹੋਰ ਪਾ ਲਈਆਂ। ਚੰਗੀ ਤਰ੍ਹਾਂ ਇਹਨੂੰ ਆਪਾਂ ਹਿਲਾਉਂਦੇ ਰਹਿਣਾ ਤਾਂ ਕਿ ਇਹ ਥੱਲੋਂ ਜ਼ਿਆਦਾ ਮੱਚ ਨਾ ਜਾਣ, ਕਿਉਂਕਿ ਥੋੜ੍ਹੇ ਜਿਹੇ ਸੇਕ ਨਾਲ ਹੀ ਇਹ ਜ਼ਿਆਦਾ ਜਲ ਜਾਂਦੀਆਂ ਨੇ। ਤੇ ਇਹਨੂੰ ਆਪਾਂ ਹਲਕੇ ਹਲਕੇ ਹੱਥਾਂ ਨਾਲ ਹਿਲਾਉਂਦੇ ਰਹਿਣਾ ਹੈ। ਤੇ ਇਸ ਤੋਂ ਬਾਅਦ ਆਪਾਂ ਗੈਸ ਨੂੰ ਕਰ ਦੇਣਾ ਸਲੋ, ਕਿਉਂਕਿ ਮੇਰੇ ਤੋਂ ਇਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੋ ਗਈ ਸੀ ਫਲੇਮ। ਤੇ ਸਲੋ 'ਤੇ ਆਪਾਂ ਇਹ ਦੇਖੋ ਜੀ, ਇਹਦਾ ਰੰਗ ਆ ਜਿਹੜਾ ਬਦਲ ਗਿਆ ਗਾ। ਰੰਗ ਬਦਲਦੇ ਬਦਲਦੇ ਬਾਹਲਾ ਟਾਈਮ ਨਹੀਂ ਲੱਗਦਾ, 5-7 ਮਿੰਟਾਂ ਵਿੱਚ ਦੀ ਇਹ ਭੁੰਨੀਆਂ ਜਾਂਦੀਆਂ ਨੇ। ਪੂਰੀ ਰੈਸਪੀ ਨੂੰ ਸਾਰੇ 15 ਮਿੰਟ ਲੱਗਦੇ ਨੇਗੇ। ਜੇ ਆਪਾਂ ਨੂੰ ਜਲਦੀ ਜਲਦੀ ਕੁਛ ਖਾਣ ਨੂੰ ਚਾਹੀਦਾ ਤਾਂ ਆਪਾਂ ਇਹ ਬਣਾ ਕੇ ਖਾ ਸਕਦੇ ਹਾਂ। ਤੇ ਜਿੰਨੀਆਂ ਆਪਾਂ ਸੇਵੀਆਂ ਲਈਆਂ, ਉਦੋਂ ਅੱਧੀ ਲੈ ਲਵਾਂਗੇ ਆਪਾਂ ਖੰਡ। ਖੰਡ ਪਾ ਕੇ ਆਪਾਂ ਹੌਲੀ ਹੌਲੀ ਇਹਨੂੰ ਚਲਾਉਂਦੇ ਰਵਾਂਗੇ, ਚਲਾਉਂਦੇ ਚਲਾਉਂਦੇ, ਤਾਂ ਕਿ ਖੰਡ ਆ ਜਿਹੜੀ ਉਹ ਸੇਵੀਆਂ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਲਓ ਜੀ, ਸੇਵੀਆਂ ਆਪਣੀਆਂ ਬਣਨ ਦੇ ਨੇੜੇ ਨੇ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਹੌਲੀ ਹੌਲੀ ਕਰਦੇ ਹੋਏ ਥੋੜ੍ਹਾ ਥੋੜ੍ਹਾ 1.5 ਗਲਾਸ ਪਾਣੀ ਦਾ, ਕਿਉਂਕਿ ਇੱਕਦਮ ਪਾਵਾਂਗੇ ਤਾਂ ਜਿਵੇਂ ਆਪਾਂ ਕੜਾਹ ਪ੍ਰਸ਼ਾਦ ਬਣਾਉਣੇ ਹੁੰਦੇ ਹਾਂ ਤਾਂ ਉਹਦੇ ਨਾਲ ਉਹਦੀਆਂ ਬੁਲਬੁਲੀਆਂ ਉੱਠਣਗੀਆਂ। ਜਮਾਂ ਕੜਾਹ ਪ੍ਰਸ਼ਾਦ ਵਾਲਾ ਹੀ ਪ੍ਰੋਸੈਸ ਆ, ਬਸ ਇਹਦੇ ਵਿੱਚ ਨਾਪ ਤੋਲ ਨਹੀਂ ਹੈਗਾ, ਉਹ ਆਪਾਂ ਨਾਪ ਤੋਲ ਕੇ ਬਣਾਉਣੇ ਆ, ਜਿਵੇਂ 3 ਮੇਲ ਦਾ ਕਹਿ ਲਓ। ਤੇ ਇਹਦੇ ਵਿੱਚ ਆਪਾਂ 1.5 ਗਲਾਸ ਪਾਣੀ ਦਾ ਪਾ ਦਿਆਂਗੇ। ਬਾਕੀ ਆਪਣੀ ਆਪ ਦੀ ਮਰਜ਼ੀ ਹੁੰਦੀ ਹੈ ਵੀ ਆਪਾਂ ਕਿਹੋ ਜਿਹੀ ਕੰਸਿਸਟੈਂਸੀ ਰੱਖਣੀ ਹੈਗੀ, ਆਪਾਂ ਜ਼ਿਆਦਾ ਪਤਲੀਆਂ ਰੱਖਣੀਆਂ ਨੇ ਜਾਂ ਕਰੜੀਆਂ ਰੱਖਣੀਆਂ। ਵੈਸੇ ਇਹ ਹਲਕੀਆਂ ਜਿਹੀਆਂ, ਨਾ ਕਰੜੀਆਂ ਨਾ ਪਤਲੀਆਂ ਹੀ ਵਧੀਆ ਲੱਗਦੀਆਂ ਹੁੰਦੀਆਂ ਨੇ। ਤੇ ਇਹ ਲਓ ਜੀ, ਸਾਡੀਆਂ ਸੇਵੀਆਂ ਜਿਹੜੀਆਂ ਉਹ ਰਿੱਝ ਕੇ ਬਣ ਚੁੱਕੀਆਂ ਨੇ। ਬਿਲਕੁਲ 15 ਮਿੰਟ ਲੱਗਦੇ ਨੇ, 15 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਨੇ। ਤੇ ਇਹਨਾਂ ਨੂੰ ਮੈਂ ਇੰਨੀਆਂ ਕੁ ਪਤਲੀਆਂ ਰੱਖਿਆ ਏ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਬਣੀਆਂ ਨੇ। ਇਸ ਤਰ੍ਹਾਂ ਬਣਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਥੋੜ੍ਹੇ ਜਿਹੇ ਬਦਾਮ, ਜਿਨ੍ਹਾਂ ਨੂੰ ਮੈਂ ਕੱਟ ਲਿਆ ਸੀਗਾ। ਹੋਰ ਕੋਈ ਡਰਾਈ ਫਰੂਟ ਮੇਰੇ ਕੋਲ ਨਹੀਂ ਸੀਗਾ, ਸਿਰਫ ਬਦਾਮ ਸੀ। ਚਲੋ ਆਪਾਂ ਇਹੀ ਪਾ ਕੇ ਕੰਮ ਚਲਾ ਲੈਂਦੇ ਹੈਗੇ। ਆਪਾਂ ਇਸ ਨੂੰ ਬਦਾਮਾਂ ਨੂੰ ਪਾਉਣ ਤੋਂ ਬਾਅਦ ਇਸ ਨੂੰ ਥੋੜ੍ਹਾ ਜਿਹਾ ਹਿਲਾਵਾਂਗੇ। ਹਿਲਾਉਣ ਤੋਂ ਬਾਅਦ ਇਸ ਨੂੰ ਢੱਕ ਕੇ ਰੱਖ ਦਿਆਂਗੇ।
ਚਲੋ ਜੀ, ਇਹਨੂੰ ਆਪਾਂ 5-4 ਮਿੰਟਾਂ ਲਈ ਢੱਕ ਕੇ ਰੱਖਤਾ ਤੇ ਇਸ ਤੋਂ ਬਾਅਦ ਦੇਖੋ ਜੀ, ਆਪਣੀਆਂ ਸੇਵੀਆਂ ਜਿਹੜੀਆਂ ਬਣ ਕੇ ਤਿਆਰ ਨੇ। ਬਹੁਤ ਜ਼ਿਆਦਾ ਸਵਾਦ ਬਣਦੀਆਂ ਨੇ, ਬਹੁਤ ਜ਼ਿਆਦਾ। ਤੇਜਿੰਦਰ ਵੀਰ ਨੂੰ ਬਹੁਤ ਜ਼ਿਆਦਾ ਪਸੰਦ ਨੇ। ਕਈ ਦਿਨਾਂ ਤੋਂ ਕਹਿ ਰਹੀ ਸੀ, ਮੰਮਾ ਬਣਾ ਦਿਓ, ਬਣਾ ਦਿਓ, ਤੇ ਅੱਜ ਦਿਨ ਠੰਡਾ ਸੀ, ਮੈਂ ਕਿਹਾ ਚਲੋ ਬਣਾ ਦਿੰਦੇ ਹਾਂ। ਤੇ ਖੁਸ਼ਬੂ ਲੈਂਦੇ ਹੋਏ ਤੇਜਿੰਦਰ ਵੀਰ ਪਹੁੰਚ ਗਈ, ਇਹ ਤੋਂ ਰਿਹਾ ਨਹੀਂ ਗਿਆ, ਇਹਨੂੰ ਬਹੁਤ ਜ਼ਿਆਦਾ ਪਸੰਦ ਆਈਆਂ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।